ਠੀਕ ਆ।
ਹੂੰ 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 ਤੂੰ ਹੁਣ ਚੱਲੇਗਾ ਮੇਰੇ ਨਾਲ?
ਘਰੇ ਕਿਉਂ ਨਾ ਚੱਲ।
ਕੀ ਕਰੇਗਾ? How
ਟੀਕਾ ਟੂਕਾ ਭਰਾਉਣਾ ਇਸ ਵਾਰ।
ਜਾ ਜਾ, ਚਾਚੇ ਦੀ ਗੱਲ ਕਰਾ ਦੇ ਡਾਕਟਰ ਨਾਲ। ਤਕੜੀ ਮਾਸੀ, ਸਤਿ ਸ੍ਰੀ ਅਕਾਲ। ਵਾਧੂ ਗਿਆਰਾਂ ਬਾਰਾਂ ਤੇਰਾਂ ਲੀਟਰ, ਤੇਰਾਂ ਲੀਟਰ ਆ ਗੱਗੂ ਓਏ। ਹੂੰ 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 ਲਾ ਲਾ
ਉਹ ਮੋਟਰ ਧਰੀ ਸੁਣੇ ਗੱਤੇ ਨੇ।
ਲੈ ਪਵਾ ਫਿਰ ਜਿਹੜੀ ਮੈਂ ਦਾ ਰੋੜਾ। ਤੂੰ ਮੈਨੂੰ ਐ ਦੱਸ ਹੁਣ, ਤੂੰ ਮੁੜ ਕੇ ਆਉਣਾ, ਖੇਤ ਰਹਿਣਾ, ਕਿਵੇਂ ਕਰਨਾ?
ਮੈਂ ਮੈਂ ਤਾਂ ਮੁੜ ਕੇ ਆਉਂਗਾ।
ਫਿਰ ਮੁੜ ਕੇ ਆਉਣਾ, ਤੂੰ ਨਾਲ ਹੀ ਕਾਹਤੋਂ ਜਾਣਾ? ਕ੍ਰਾਸ ਪਾਉਣਾ ਮੈਂ ਪਾ ਲੂੰਗਾ, ਮੈਂ ਇਕੱਲੇ ਹੀ ਪਾ ਲੂੰਗਾ।
ਕ੍ਰਾਸ ਤਾਂ ਪਊ ਫਿਰ ਤਾਂ।
ਪਹਿਲਾਂ ਵੀਹ ਵਾਰੀ ਚਲਾਇਆ, ਬੋਰ ਨਹੀਂ ਚਲਾਇਆ ਕਦੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਅੱਠ ਭਾਦੋਂ, ਤੇਈ ਅਗਸਤ ਬਾਰਾਂ ਵੀਹ ਸੌ ਚੌਵੀ, ਸਮਾਂ ਸਵਾ ਸੱਤ ਵਜੇ ਦਾ ਹੋਇਆ।
ਆ ਟੁੱਟ ਗਿਆ ਨੇ ਬੋਰ, gym ਟੁੱਟ ਗਿਆ।
ਹਾਂ, ਉਹੀ ਉਹੀ ਤੇੜ ਜੀ ਆ ਜਿੱਥੇ ਉਹ ਲੱਗਿਆ ਸੀ ਬੈਲਡ। ਤੇ ਦਿਨ ਹੈਗਾ ਸ਼ੁੱਕਰਵਾਰ ਦਾ। ਅੱਠ ਵਜੇ ਲਾਈਟ ਆਊਗੀ, ਨਾਲ ਬੋਰ ਹੋਰੇ ਚਲਾਉਣੇ ਆਗੇ ਗੱਗੂ ਕੇ ਪਾਣੀ ਚੱਲ ਅੱਜ ਭਰ ਜੂਗਾ ਨਾਲ ਚਲਾ ਕੇ। ਹਾਂ, ਥੋੜਾ ਜਿਹਾ ਕੰਡਮਾਗਾ, ਕੋਈ ਗੱਲ ਨਹੀਂ ਗੱਗੂ, ਇੰਨਾ ਕਾ ਚੱਲ ਜੂਗਾ। ਤੇ ਇਹ ਤੂੰ ਦਬੱਲਾ ਦਬੱਲੀ ਨਾ ਕਰਿਆ ਕਰ, ਇਹ ਮੈਂ ਤੈਨੂੰ ਇਸੇ ਗੱਲੋਂ ਸਮਝਾਉਣਾ ਹੁੰਦਾ, ਉਖਲੀਆਂ 'ਚ ਵੱਜ ਕੇ ਉਨੇ ਹੀ ਫਿਰ ਵੱਧ ਕੰਮ ਖਰਾਬ ਹੁੰਦਾ ਗਾ।
ਆਪਾਂ ਟਰੈਕਟਰ ਹੀ ਸੋਹਣਾ ਕਾਂ ਲਿਆਵਾਂਗੇ ਯਾਰ।
ਕਿਹੜਾ ਲਿਆਵਾਂਗੇ?
ਇਹ ਵੇਚ ਦਾਂਗੇ, ਥੋੜਾ ਜਿਹਾ ਰੱਖਾਂਗੇ, ਝੋਨੇ ਵੇਲੇ ਦੇਖਾਂਗੇ ਯਾਰ।
ਉਹ ਕੋਈ ਬਾਹਰਲਾ ਮੰਗਾ ਲੈਂਦੇ ਟਰੈਕਟਰ ਵੱਡਾ, ਹਨਾ ਮਾਸੀ?
ਵਧੀਆ ਲਿਆ, ਵਧੀਆ ਲਿਆਵਾਂਗੇ ਬੁੱਧਵਾਰ ਤੋਂ ਬਾਅਦ
ਬਾਹਰੋਂ ਮੰਗਾ ਲੈਂਦੇ ਆ। ਹੈਂ,
ਟੌਪ ਮਾਡਲ ਲਿਆਵਾਂ ਭਾ ਕੇ, ਟੌਪ ਮਾਡਲ।
ਉਹ ਫਿਰ ਉਹ ਹਲ ਕਿੱਥੇ ਚਲਾਵਾਂਗੇ ਆਪਾਂ ਏਡੇ ਏਡੇ? ਲੈ ਟੱਸ ਚੱਕ ਤੇ ਰੋੜ ਗਈ ਗੱਡੀ, ਤੂੰ ਲੈ ਨਜ਼ਾਰੇ ਫਿਰ ਆਪਦੇ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਕਰ ਲਿਓ, ਨਵੇਂ ਆਏ ਤਾਂ ਫੋਲੋ ਵੀ ਕਰ ਲਿਓ।
ਉਹ ਯਾਰ ਗੱਲ ਸੁਣ ਲੈ, ਗਲਾਸ
ਪਾਣੀ ਭਰਤਾ ਕੈਂਪਰ ਅੱਜ ਦਾ ਚਾਅ 'ਚ ਹੀ ਭਰਤਾ ਇਹਨੇ ਕਿ ਮੈਂ ਘਰੇ ਰਹੂੰਗਾ, ਚਾਅ 'ਚ ਹੀ ਕੈਂਪਰ ਭਰ ਕੇ ਰੱਖਤਾ।
ਬਸ ਭਾ ਦੀ।
ਲੈ ਰੇੜੀ ਪਾ।
ਹਾਂ ਗਲਾਸ ਆਉਂਗਾ ਮੈਂ ਤੇਰੇ ਕੋਲੇ, ਆਉਂਗਾ ਮੈਂ ਤੇਰੇ ਕੋਲ, ਐ ਥੋੜੀ ਆ।
ਹਾਂ ਹੈਂ, ਤੂੰ ਮੇਰੀ ਰੋਟੀ ਫੜਾਈ, ਉਹਦੇ ਨਾਲ ਇਹ ਗਲਾਸ ਲਿਆਈ, ਵੱਡਾ ਗਲਾਸ ਲਿਆਈ, ਪਾਣੀ ਪੀਣ ਦਾ ਨਜ਼ਾਰਾ ਆ ਜਾਂਦਾ ਵਧੀਆ। ਚੈੱਕ ਚੰਗਾ ਅਸਲਾ ਮਲਾਇਆ। ਇਹ ਦੇਖ ਦੇਖੋ ਚਾਅ ਚੜਿਆ ਹੋਇਆ ਘਰੇ ਰਹਿਣ ਦਾ।
ਚੰਗਾ ਮਾਸੀ, ਚੰਗਾ ਚਾਚਾ, ਮਾਰ ਲਈ ਗੇੜਾ। ਚਾਚੇ ਨੂੰ ਗੇੜਾ ਦਵਾ ਲਿਆ ਇੱਕ ਅੱਧੇ ਦਿਨ ਚ। ਹੁਣ ਹੁਣ ਤਾਂ ਤੁਰਨ ਵੀ ਲੱਗ ਗਿਆ ਸੁੱਖ ਨਾਲ। ਠੀਕ ਹੈ। ਹਾਂ, ਬੱਦਲ ਬਹੁਤ ਪਿਆਰੇ ਹੁੰਦੇ ਆ ਇੱਧਰ, ਤੜਕੇ ਤੜਕੇ ਬਹੁਤ ਸੋਹਣਾ ਮਾਹੌਲ ਬਣਦਾ ਹੁੰਦਾ। ਹਾਂ, ਕਿਵੇਂ ਆ? ਠੀਕ ਆ, ਠੀਕ ਆ, ਲੈ ਲਾ ਨਜ਼ਾਰੇ ਨਹਿਰ ਤੱਕ ਆ, ਅੱਗੇ ਨਹਿਰ ਤੱਕ ਸੜਕ ਵਧੀਆ ਖੁੱਲੀ ਆ ਇਹ। ਤੇ ਨੌਜਵਾਨ ਪਿੰਡ ਦਾ ਚੋਬਰ ਅਗਲੇ ਪਿੰਡ ਪੜ੍ਹਨ ਜਾਂਦਾ ਜੌੜਕੀਆਂ, ਮਾਨਸਾ ਜ਼ਿਲ੍ਹੇ ਦੇ। ਆਪਣਾ ਪਿੰਡ surtia ਸਰਸਾ ਜ਼ਿਲ੍ਹੇ 'ਚ। ਜਦੋਂ ਅਸੀਂ ਪੜ੍ਹਨ ਜਾਂਦੇ ਹੁੰਦੇ ਸੀਗੇ ਕੁਸਲੇ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਉਹ ਵੀ, ਇੱਧਰਲੇ ਖੇਤ ਜਾਂਦੇ ਹੁੰਦੇ ਜਿਹੜੇ ਆਪਾਂ ਛੋਟੀ ਸੜਕ ਤੇ, ਤੇ ਉਦੋਂ ਅਸੀਂ ਵੀ ਐਂ ਕਰਦੇ ਹੁੰਦੇ। ਉਦੋਂ ਉਹ ਕੱਚਾ ਹੁੰਦਾ ਸੀ, ਅੱਗੇ ਰਾਹ ਵਾਲਾ ਖਰਾਬ ਹੁੰਦਾ ਸੀ, ਉਦੋਂ ਅਸੀਂ ਇੱਧਰ ਦੀ ਜਾਂਦੇ ਹੁੰਦੇ ਇੱਥੋਂ ਤੱਕ, ਤੇ ਉੱਥੋਂ ਨਹਿਰੇ ਨਹਿਰ ਪੈ ਕੇ ਫੇਰ ਐ ਮੈਨੂੰ ਤਿੰਨ ਕਿਲੋਮੀਟਰ ਬਾਅਦ ਇੱਧਰ ਨੂੰ ਪੁੱਠਾ, ਜਿੰਨਾ ਇੱਧਰੋਂ ਨਹਿਰ ਤੱਕ ਜਾਂਦੇ ਉਨਾ ਹੀ ਪੁੱਠਾ ਇੱਧਰ ਕੁਸਲਾ, ਇੱਧਰ ਆਪਣੇ ਬਰਾਬਰ ਆ ਪਿੰਡ। ਤੇ ਅਸੀਂ ਵੀ ਐਂ ਕੋਈ ਨਾ ਕੋਈ ਸਾਧਨ ਆ ਜਾਂਦਾ ਉਹਨੂੰ ਹੱਥ ਪਾ ਲੈਂਦੇ। ਤਾਂ ਆਪਦੀ ਗੱਲਬਾਤ ਯਾਦ ਆ ਗਈ ਕਿ ਬੰਦਾ ਚੱਲ ਵੀ ਗਰਮੀ ਹੈਗੀ ਤੇ ਉੱਥੋਂ ਤੱਕ ਫਿਰ ਮੈਂ ਵੀ ਇਹਦਾ ਖਿਆਲ ਰੱਖ ਲਿਆਂਗਾ ਕਿ ਗੱਡੀ ਇੱਕ ਟਾਇਰ ਆਪਾਂ ਵੀ ਸਾਈਡ ਤੇ ਰੱਖੀਏ ਪਾਸੇ ਤੇ, ਉਹਨੂੰ ਕੋਈ ਆਹ ਦਿੱਕਤ ਨਾ ਆਵੇ। ਉਹ ਕਿਵੇਂ ਆ ਨੌਜਵਾਨ? ਪੜਲਾ ਪੜਲਾ ਤੜਕੇ ਤੜਕੇ। ਠੀਕ ਹੈ ਯਾਰ। ਆ ਹਾਂ, ਮੌਸਮ ਬਹੁਤ ਸੋਹਣਾ ਬਣੀ ਜਾਂਦਾ ਤੜਕੇ ਤੜਕੇ। ਉਹ ਅੱਗੇ ਸਾਹਮਣੇ ਧੁੰਦ ਜੀ ਬਣੀ ਜਾਂਦੀ ਆ, ਜਿਵੇਂ ਐਨ ਪਹਾੜਾਂ 'ਚ ਹੁੰਦੇ ਹੈਗੇ ਬੱਦਲ ਜਿਹੇ ਤੁਰੇ ਫਿਰਦੇ। ਠੀਕ ਹੈ। ਆ ਹਰਿਆਣਾ ਪੁਲਿਸ surtia। ਹਾਂ, ਨਹਿਰ 'ਚ ਪਾਣੀ ਰੋਕਿਆ ਹੋਇਆ ਹਲੇ, ਬੰਦੀ ਵਾਲਾ ਮਾਹੌਲ ਜਿਹਾ ਚੱਲ ਰਿਹਾ ਹੈਗਾ। ਤੇ ਇਦੋਂ ਅੱਗੇ ਸੜਕ ਭੀੜੀ ਹੈਗੀ। ਇਹਨੂੰ ਕਿਹਾ ਸੀਗਾ ਵਾਹਾਂ ਚੱਲ ਨਹਿਰ ਤੱਕ ਤੂੰ ਲੈ ਨਜ਼ਾਰੇ। ਤੇ ਆਪਣੇ ਪਿੰਡ ਵੀ ਵੈਸੇ ਸਕੂਲ ਹੈਗਾ ਵੇ ਦਸਵੀਂ ਤੱਕ ਦਾ ਗਾ। ਤੇ ਇਹ ਕੀ ਕਰਦੇ ਆ ਜਵਾਕ ਇੱਥੋਂ ਦੇ ਪੰਜਾਬ ਬੋਰਡ 'ਚ ਹੀ ਪੜ੍ਹਦੇ ਸਾਡੇ ਜ਼ਿਆਦਾਤਰ ਬਹੁਤ ਹੈਗੇ ਆ ਬਹੁਤ ਇੱਥੇ ਪਿੰਡ ਸਕੂਲ 'ਚ ਵੀ ਵਧੀਆ ਸੋਹਣੀ ਰੌਣਕ ਹੁੰਦੀ ਆ, ਇੱਥੇ ਵਧੀਆ ਪੜ੍ਹਦੇ ਨੇਗੇ ਤੇ ਪੰਜਾਬ ਬੋਰਡ 'ਚ ਲੱਗ ਜਾਂਦੇ ਆ ਸਾਡੇ ਇੱਥੇ। ਮਤਲਬ ਜਦੋਂ ਆਪਣਾ ਹੁੰਦਾ ਗਾ ਅੱਠਵੀਂ ਕਲਾਸ ਦਾ ਸਿਸਟਮ ਜਾਂ ਉਦੋਂ ਕੁਛ, ਹੁਣ ਪਹਿਲਾਂ ਸ਼ੁਰੂ ਤੋਂ ਲਾ ਦਿੰਦੇ, ਹੁਣ ਤਾਂ ਬੈਨਾਂ ਬੂਨਾਂ ਵਾਲਾ ਸਿਸਟਮ ਸੋਹਣਾ ਗਾ। ਉਦੋਂ ਤਾਂ ਪਹਿਲਾਂ ਤਾਂ ਸਾਈਕਲਾਂ 'ਤੇ ਹੀ ਹੁੰਦਾ ਸੀ ਸਾਡਾ ਸਾਰਾ ਪ੍ਰੋਗਰਾਮ, ਸਾਈਕਲਾਂ 'ਤੇ ਜਾਂਦੇ ਹੁੰਦੇ ਸੀ ਅਸੀਂ ਵੀ।
ਤੇ ਹੁਣ ਅੱਧੋ ਜ਼ਿਆਦੇ ਸਾਡੇ ਵਾਲੇ ਪੰਜਾਬ 'ਚ ਹੀ ਪੜ੍ਹਦੇ ਆ, ਇੱਧਰ ਤਲਵੰਡੀ ਸਾਬੋ ਨਾਲ ਦੇ ਪਿੰਡ ਜਿੰਨੇ ਵੀ ਪੰਜਾਬ ਦੇ ਆ, ਜੌੜਕੀਆਂ ਸਕੂਲ ਹੈਗਾ, ਕੋਸਲੇ ਆ ਜਿੱਥੇ ਵੀ। ਤੇ ਠੀਕ ਆ ਬਾਕੀ ਮਾਹੌਲ, ਪਿੰਡ ਵੀ ਸੋਹਣੀ ਰੌਣਕ ਹੁੰਦੀ ਆ ਸਕੂਲ 'ਚ। ਤੇ ਪਰ ਜਦੋਂ ਨੂੰ ਜਵਾਕ ਨੂੰ ਸੁਰਤ ਜਿਹੀ ਆਉਂਦੀ ਆ, ਉਦੋਂ ਐਂ ਜੇ ਹੋਣ ਲੱਗ ਜਾਂਦਾ ਕਿ ਬਈ ਆਪਾਂ ਤਾਂ ਬੱਸ ਤੇ ਚੜ੍ਹ ਕੇ ਜਾਇਆ ਕਰਾਂਗੇ, ਵੈਨ ਤੇ ਚੜ੍ਹ ਕੇ ਜਾਇਆ ਕਰਾਂਗੇ। ਤੇ ਅੱਜ ਕੱਲ੍ਹ ਫਿਰ ਜਵਾਕਾਂ ਦੀ ਜਿੱਦ ਪਗਾਉਣੀ ਪੈਂਦੀ ਹੈਗੀ। ਤੇ ਮੌਸਮ ਦੇਖਦੇ ਹੀ ਦੇਖਦੇ ਹੋਰ ਖੂਬਸੂਰਤ ਹੋ ਗਿਆ। ਸੜਕ ਭੀੜੀ ਆ, ਧਿਆਨ ਰੱਖੀ ਅੱਗੇ ਪਿੱਛੇ। ਤੇ ਲਿੰਕ ਰੋਡ ਸਿੱਧਾ ਜੌੜਕੀਆਂ ਨੂੰ ਜਾਂਦਾ, ਮਾਨਸਾ ਜ਼ਿਲ੍ਹੇ ਦਾ ਪਿੰਡ ਨਾਲ। ਤੇ ਦੋਨੇ ਰਾਹਾਂ ਤੇ ਆਪਾਂ ਖੇਤ ਆ ਜਾਂਦੇ ਹੁੰਦੇ ਆ। ਉੱਧਰਲੀ ਸੜਕ ਜਾਂਦੀ ਹੈ ਜਿਹੜੀ ਬਠਿੰਡੇ ਨੂੰ, ਉਸ ਤੇ ਵੀ ਆ ਜਾਂਦੇ ਕਦੇ ਇੱਧਰ ਦੀ। ਤੇ ਹੋਰ ਗੱਲਾਂ ਛੱਡੋ, ਮੌਸਮ ਦਾ ਨਜ਼ਾਰਾ ਵੇਖੋ। ਖੇਤ ਪਹੁੰਚਦੇ ਪਹੁੰਚਦੇ ਦਸ ਮਿੰਟਾਂ ਦੇ ਵਿੱਚ ਮੌਸਮ ਹੋਰ ਹੀ ਬਣ ਗਿਆ ਕੁਛ। ਹਾਂ, ਲੱਗਤਾ ਹੈ ਬਰਸਾਤ ਹੋਣੇ ਵਾਲੀ ਹੈ। ਐਨ ਠੰਡੀ ਹਵਾ, ਸੋਹਣੇ ਨਜ਼ਾਰੇ। ਚੈੱਕ ਬੰਦ ਕਰ ਲਈ ਗੱਡੀ ਆਪਾਂ ਇੱਥੇ। ਨਰਮਾ ਦੇਖੋ ਕਿੱਡਾ ਸੋਹਣਾ ਫਲ ਤਿਆਰ ਕਰਿਆਗਾ, ਸੋਹਣੇ ਟੀਂਡੇ ਲੱਗੇ, ਖੈਰ ਸੁੱਖ ਨਾਲ ਅੱਗੇ ਵੀ ਸੋਹਣਾ ਫਲ ਚੱਕ ਰੱਖਿਆ। ਭਾਦੋਂ ਚੈਨ ਹੁਣ ਫਲ ਦਾ ਜ਼ੋਰ ਪੈ ਜਾਂਦਾਗਾ। ਤੇ ਇਹ ਚਾਰ ਕਣੀਆਂ ਪਈਆਂ, ਇਹਨੂੰ ਵਾਧੂ ਆ ਨਰਮੇ ਦਾ ਨਜ਼ਾਰਾ। ਤੇ ਪਰ ਦੁੱਖ ਕਿੱਥੇ ਹੁੰਦਾ ਕਿ ਇਸ ਤੋਂ ਬਾਅਦ ਜਦੋਂ ਇਹ ਪੱਕ ਕੇ ਤਿਆਰ ਹੋ ਜਾਂਦਾ, ਟੀਂਡਿਆਂ 'ਚ ਪੈ ਜਾਂਦੀ ਹੈ ਗੁਲਾਬੀ ਸੁੰਡੀ, ਤੇ ਉਹ ਵਿੱਚੋਂ ਟੀਂਡੇ 'ਚੋਂ ਫਿਰ ਕੱਖ ਨਹੀਂ ਨਿਕਲਦਾ, ਬਣੇ ਬਣਾਏ ਟੀਂਡੇ ਬਸ ਖੇਤ 'ਚ ਜਾਂਦੇ ਹੈਗੇ। ਤੇ ਤਾਂ ਕਰਕੇ ਡਰਦੇ ਨਰਮਾ ਅਸੀਂ ਬੀਜਣੋਂ ਹਟ ਗਏ, ਹੁਣੋਂ ਹਟ ਗਿਆ। ਪਹਿਲਾਂ ਪੈਂਤੀ ਚਾਲੀ ਪੰਤਾਲੀ ਮਣ ਤੱਕ ਵੀ ਹੋ ਜਾਂਦਾ ਸੀ ਕਿਸੇ ਦੇ, ਫਿਰ ਹੁੰਦਾ ਕਰਦਾ ਭਾਈ ਪੱਚੀ ਕੁ ਮਣਾਂ ਤੱਕ ਆ ਗਿਆ, ਫਿਰ ਵੀਹ ਤੋਂ ਪੰਦਰਾਂ, ਪੰਦਰਾਂ ਤੋਂ ਹੁਣ ਦਸ ਅੱਠ ਸੱਤ ਮਣ ਤੇ ਹੀ ਰਹਿ ਗਿਆ ਪਿਛਲੇ ਸਾਲਾਂ 'ਚ, ਇੱਕ ਦੋ ਸਾਲਾਂ 'ਚ। ਤਾਂ ਇਹ ਤਿੰਨਾਂ ਚਾਰਾਂ ਕੁ ਸਾਲਾਂ 'ਚ ਨਰਮੇ ਦੀ ਖੇਡ ਖਤਮ ਹੋ ਗਈ। ਸਾਰੇ ਜਿੰਨੇ ਖੇਤ ਦਿਖਦੇ ਆ, ਉਹ ਸੀਰੇ ਦਾ ਨਰਮਾ ਥੋੜ੍ਹਾ ਜਿਹਾ ਉੱਥੇ ਆਪਣੇ ਲਵੇ ਉੱਧਰ, ਤੇ ਸਾਰੇ ਇੱਥੇ ਹੁਣ ਝੋਨਾ। ਪਹਿਲਾਂ ਸਾਰੇ ਨਰਮਾ ਹੁੰਦਾ ਸੀਗਾ, ਖੈਰ ਸੁੱਖ ਨਾਲ ਸੋਹਣਾ ਹੁੰਦਾ ਸੀਗਾ, ਸੋਹਣਾ ਸਰਦਾ ਸੀਗਾ ਨਰਮੇ ਨਾਲ। ਤੇ ਪਰਮਾਤਮਾ ਕਰੇ ਸੋਹਣਾ ਹੋਵੇ ਐਤਕੀ ਜਿਹਦੇ ਵੀ ਨਰਮਾ ਹੈਗਾ ਗਾ।
ਲਾਈਟ ਵੀ ਆ ਚੁੱਕੀ ਆ ਤੇ ਨਾਲ ਦੀ ਨਾਲ ਕਣੀਆਂ ਦਾ ਸ਼ਗਨ ਜਿਹਾ ਵੀ ਹੋਣ ਲੱਗ ਗਿਆ। ਆ ਸੌਣ ਸਾਦਰ ਜੀ ਕਰੂਗਾ ਮੈਨੂੰ ਲੱਗਦਾ, ਮੀਂਹ ਦਾ ਕਿਹੜਾ ਆਉਂਦਾ ਗਾ। ਬੱਦਲ ਜਿਹਾ ਬਣਿਆ ਸੀ ਜਿਹੜਾ ਉਹਦਾ ਖੁਰ ਗਿਆ। ਇੱਧਰ ਜੇ ਥੋੜੀਆਂ ਜਿਹੀਆਂ ਹਲਕੀਆਂ ਜਿਹੀਆਂ ਕਣੀਆਂ ਕਿਤੇ ਆ ਡਿੱਗ ਰਹੀਆਂ ਨੇ।
ਮੈਂ ਉਸੇ ਕਿਵੇਂ ਆ?
ਵਧੀਆ ਵਧੀਆ ਬਈ, ਆਪ ਦੱਸੋ?
ਵਧੀਆ।
ਔਰ ਬਿੰਦਰ ਸਿੰਘ?
ਵਧੀਆ।
ਮੀਂਹ ਬਹੁਤ ਆ,
ਮੀਂਹ ਬਹੁਤ ਹੈ, ਮੀਂਹ ਤਾਂ ਜਮਾ ਕਰਦੇ ਕਰਦੇ।
ਭਿੱਜ ਗਏ।
ਹੋਰ ਉਹ ਮੁੜਕਾ ਹੈ, ਉਹ ਮੁੜਕਾ ਆ ਰਿਹਾ ਸੀ, ਮੈਂ ਕਿਹਾ ਉੱਤੇ ਕਣੀਆਂ ਪੈ ਜਾਣ, ਭਾਵੇਂ ਜਾਮ ਹੋ ਜਾਣਗੇ, ਭਾਵੇਂ ਲੱਗਣ ਥਾਂ ਹੋ ਜੂ।
ਹਟਿਆ ਏ, ਹਟਿਆ ਏ ਕੱਖ। ਐਂ ਕੀ ਹੁੰਦਾ ਵਾ?
ਮਿੰਟ ਦਾ ਉਹਦੀ ਹੋਏ ਨੇ ਡੁੱਬ ਗਿਆ ਮੈਂ।
ਅੱਛਾ ਜੀ, ਠੀਕ ਹੈ, ਚਲੋ ਆਪਣੇ ਆਪਣੇ ਹਿਸਾਬ ਤਰੀਕਾ ਹੁੰਦਾ ਸਰੀਰ ਦਾ। ਮੈਂ ਤਾਂ ਹੀ ਨਹਾ ਨੂਹ ਲੈਣਾ ਮੁੜਕਾ ਏ, ਜੇ ਕੋਈ ਚੱਕਰ ਨਹੀਂ ਠੰਡੇ ਪਾਣੀ 'ਚ।
ਮੈਂ ਪਰਸੋਂ ਨੂੰ ਉੱਥੇ ਨਹਾ ਲਿਆ, ਤਾਪ ਚੜਨ।
ਹਾਂ, ਮੈਨੂੰ ਤੱਤੇ ਪਾਣੀ ਨਾਲ ਹੋ ਜਾਂਦਾ ਥੋੜਾ ਜਿਹਾ ਜ਼ੁਕਾਮ ਜਿਹਾ, ਠੰਡੇ ਠੰਡੇ ਨਾਲ ਕੋਈ ਦਿੱਕਤ ਨਹੀਂ। ਮੱਠੀਆਂ ਮੱਠੀਆਂ ਕਣੀਆਂ ਭੂਰ ਵਰਗੀਆਂ ਲਗਾਤਾਰ ਡਿੱਗੀ ਜਾਂਦੀਆਂ। ਤੀਹ ਪੈਂਤੀ ਮਿੰਟ ਹੋ ਗਏ ਤੇ ਪੈਂਦੀਆਂ ਹੋਈਆਂ ਕਣੀਆਂ ਦੇ ਵਿੱਚ ਗੱਗੂ ਆ ਗਿਆ ਆਪਣੀ ਰੋਟੀ ਲੈ ਕੇ, ਪ੍ਰਸ਼ਾਦਾ ਲੈ ਕੇ। ਭਿੱਜ ਵੀ ਗਿਆ ਨੌਜਵਾਨ, ਥੋੜਾ ਥੋੜਾ ਸਿੱਕ ਸਿੱਕਾ ਜਿਹਾ ਹੋ ਗਿਆ। ਲੋਟਾਂ ਇੱਥੇ ਹੀ ਰਹੇਗਾ?
ਨਾ ਜਾਣਾ, ਹਰਦਗੜ੍ਹ ਜਾ ਕੇ ਆਵਾਂਗੇ।
ਕਿਉਂ ਜੀਣ ਲੱਗਣਾ? ਲੱਸੀ ਦਾ ਬਾਬਾ ਸਾਰੀ ਲੈ ਆਉਂਦਾ।
ਆਉਂਗਾ
ਮੈਂ ਕਿਹਾ ਤਾਂ ਸੀ ਵੱਡੀ ਬੋਤਲ 'ਚ ਲੱਸੀ ਭੇਜ ਦੋ, ਦੁਪਹਿਰੇ ਹੀ ਪੀਊਂਗਾ।
ਲੱਸੀ ਹੈ ਨਹੀਂ ਸੀ ਤੇਰੇ, ਲੱਸੀ ਹੈ ਨਹੀਂ ਤੇਰੀ ਮਾਂ ਨੂੰ ਕਿਹਾ ਸੀ ਮੈਂ, ਲੱਸੀ ਕਹਿੰਦੀ ਆਂਦੀ ਹੈ।
ਹਾਂ, ਤੇ ਇੱਕ ਦੋ ਵੀਰ ਬਾਈ ਕਹਿੰਦੇ ਹੁੰਦੇ ਆ ਕਿ ਚਾਹ ਬਹੁਤ ਪੀਂਦੇ ਤੁਸੀਂ, ਚਾਹ ਘੱਟ ਪੀਆ ਕਰੋ। ਚਾਹ ਅਸੀਂ ਬਾਹਲੀ ਨਹੀਂ ਪੀਂਦੇ ਬਈ, ਅਸੀਂ ਜੱਗ ਜੁੱਗ ਜੀ ਬਾਹਲੀ ਦਿਖਾਉਂਦੇ ਆ ਕਿ ਚਾਹ ਤਾਂ ਅਸੀਂ ਇੱਕ ਟਾਈਮ ਕਦੇ ਦੋ ਟਾਈਮ ਪੀ ਲੈਂਦੇ ਹੁੰਦੇ ਆ, ਤੇ ਕਦੇ ਐਂ ਵੀ ਕੰਮ ਹੋ ਜਾਂਦਾ ਕਿ ਜਮੇ ਹੀ ਨਹੀਂ ਪੀਂਦੇ। ਅੱਜ ਮੈਂ ਤੜਕੇ ਵੀ ਪੀ ਕੇ ਨਹੀਂ ਆਇਆਗਾ, ਹੁਣ ਮੈਨੂੰ ਭੁੱਖ ਲੱਗੀ ਸੀ, ਖੁੱਡਾ ਰੜੀ ਜਾਂਦਾ ਸੀ, ਸਵਾ ਨੌ ਕੁ ਵਜੇ ਦਾ ਹੋ ਗਿਆ।
ਕੱਲ ਕਿਹੜਾ ਪੀਤੀ, ਕੱਲ ਵੀ ਪੀਤੀ।
ਹਾਂ, ਕੱਲ੍ਹ ਵੀ ਅਸੀਂ ਦੁਪਹਿਰ ਵਾਲੀ ਚਾਹ ਮੰਗਾਉਂਦੇ ਨਹੀਂ ਹੁੰਦੇ ਹੁਣ ਘਰੋਂ, ਤੇ ਤਾਂ ਕਰਕੇ ਬਸ ਅਸੀਂ ਐਂ ਨਹੀਂ ਪਤਾ ਗਾ, ਐਂ ਬਿਨਾਂ ਚਾਹ ਤੋਂ ਤੁਰੇ ਫਿਰੀ। ਚਾਹ ਦਾ ਸਾਨੂੰ ਕੋਈ ਅਮਲ ਨਹੀਂ ਬਈ, ਚਾਹ ਅਸੀਂ ਸਵਾਦ ਵਾਸਤੇ ਪੀਂਦੇ ਹਾਂ ਕਿ ਰੋਟੀ ਤੋਂ ਬਾਅਦ ਜੇ ਵਧੀਆ ਲੱਗਦਾ ਕੱਪ, ਉਹ ਗੱਲਬਾਤ ਜੀ ਠੀਕ ਲੱਗਦੀ ਹੈ, ਤੇ ਨਹੀਂ ਐ ਕੋਈ ਸਾਨੂੰ ਐ ਨਹੀਂ ਕਹਿਣਾ ਨਹੀਂ ਕਿ ਚਾਹ ਦੀ ਕਿ ਵੀ ਹੋਵੇ ਹੀ ਹੋਵੇ। ਤੇ ਹੁਣ ਤੂੰ ਵਾਪਸ ਜਾਏਗਾ?
ਹਾਂ, ਜਾਨਾ ਗਾ ਉਹ ਨਾਲੇ ਫਿਰ ਪਿੱਛੇ ਆਉ ਕਰੀ ਗਿਆ।
ਕੀ ਜਾ ਤੂੰ ਤਾਂ ਖਾ ਦਾ ਤੇ ਮੈਂ ਆਪਦੇ ਪ੍ਰਸ਼ਾਦਾ ਪਾਣੀ ਛਕਦਾ।
ਕੜਾਹੀ ਚੜਾ ਰੱਖੀ ਆ।
ਤੇ ਕਣੀਆਂ ਦਾ ਮੌਸਮ ਜਿਹਾ ਬਈ ਬਣਿਆ ਹੋਇਆਗਾ, ਸੋਹਣਾਗਾ। ਤੇ ਇੱਧਰ ਆਪਾਂ ਲਿਫਾਫੇ ਨਾਲ ਆਪਦਾ ਮੰਜਾ ਢੱਕਤਾ ਸੀਗੇ, ਗਿੱਜ ਗਿੱਜ ਜਿਹੀ ਨਹੀਂ ਹੋਣੀ, ਸਿੱਕ ਸਿਕਾ ਜਿਹਾ ਨਹੀਂ ਹੋਣਾ। ਤੇ ਕੰਮ ਕੋਈ ਬਾਹਲਾ ਹੈ ਨਹੀਂ ਹੈਗਾ ਆਪਦਾ, ਪੈ ਕੇ ਆਰਾਮ ਫਰਮਾ ਲਾਂਗੇ, ਕੋਈ ਨੱਕੇ ਬੰਨੇ ਇੱਧਰ ਉੱਧਰ ਕਰਕੇ ਪਾਣੀ ਛੱਡ ਛਡਾ ਕੇ। ਤੇ ਠੀਕ ਹੈ ਮਿੱਤਰਾ, ਚਾਰ ਵੱਜ ਕੇ ਇੱਕੀ ਮਿੰਟਾਂ ਦਾ ਸਮਾਂ ਹੋ ਗਿਆ। ਖੇਤ ਤੋਂ ਛੁੱਟੀ ਕਰਨ ਲੱਗੇ ਅੱਜ ਵੇਲੇ ਸਿਰ। ਉੱਥੇ ਜਾਣਾ, ਪਿੱਛੇ ਗੱਡੀ ਕੱਢਿਆ ਸੀਗਾ, ਹਰਾ ਵੱਢਦੇ ਆ। ਤੇ ਦਿਨ ਚ ਅੱਜ ਬਲੌਗ ਨਹੀਂ ਬਣਾਇਆ, ਥੋੜ੍ਹਾ ਜਿਹਾ ਕੰਮ ਕਰਿਆ, ਥੋੜ੍ਹਾ ਜਿਹਾ ਆਰਾਮ ਫਰਮਾਇਆ ਤੇ ਗੱਗੂ ਕੇ ਝੋਨੇ 'ਚ ਪਾਣੀ ਲਾਇਆ। ਤੇ ਗੱਗੂ ਅੱਜ ਛੁੱਟੀ ਤੇ ਸੀਗਾ, ਫਿਲਹਾਲ ਹਰੇ ਲਵੇ ਹੁੰਨੇ ਆ। ਆਏ ਨਹੀਂ ਫਿਰ?
ਨਾ, ਮੈਂ ਇਕੱਲਾ ਸੀਗਾ ਤੇ ਜਦੋਂ ਆਏ ਨੇ ਮੈਂ ਖਿੱਚ ਕੇ ਬਰਮਾ ਖਿੱਚ ਕੇ ਕਰਕੇ ਬੈੱਡ ਸਿੱਧਾ ਲੈਣ ਬਣਾ ਕੇ ਚੁੱਪ ਕਰਕੇ ਪਾਣੀ ਪੀਣਾ ਬੈੱਡ ਨੇ।
ਹਾਂ ਠੀਕ ਹੈ।
ਤੇ ਹੁਣ ਆਪਾਂ ਬੁਲਾ ਵੀ ਨਾ ਹੈ। ਜੇ ਮੈਨੂੰ ਉਹਦੇ ਐਂ ਦੱਸਣ ਦੇ ਇਹ ਵੀ ਅਸੀਂ ਨਹੀਂ ਆਉਂਦੇ, ਤੂੰ ਆਪਦਾ ਕਰ ਲਾ ਭਾਈ, ਸਾਥੋਂ ਨਹੀਂ ਆਈਦਾ।
ਹਾਂ ਹਾਂ, ਉਹਦਾ ਉੱਤੋਂ ਥੱਲਾ ਹੋ ਜਾਂਦਾ।
ਮੈਂ ਚਾਲੀ ਮਿੰਟ ਪਹਿਲਾਂ ਆਇਆ ਸੀ, ਮੈਂ ਨੱਕਾ ਬੰਨਾ ਉਹਦਾ ਪਿੱਛੋਂ ਕਰੀ ਜਾਂਦਾ।
ਠੀਕ ਆ। ਤੇ ਆਹ ਹੀ ਭਾਈ ਸਾਡਾ ਕਹਾ ਅੱਜ ਕੱਲ ਨੱਕੇ ਮੋੜਦੇ ਇਹਦੇ ਨਾਲ। ਉਹ ਅਗਲੀ ਡੱਗੀ ਜੋ ਨੌਜਵਾਨ ਬੱਗਾ ਬੰਦ ਕਰਕੇ ਆਏਗਾ ਨੱਕਾ, ਆਹ ਨੱਕਾ ਖੋਲ ਲਿਆ, ਪਾਣੀ ਦੀ ਵਾਰੀ ਆ। ਪਾਣੀ ਸੋਹਣਾ ਆਈ ਜਾਂਦਾ।
ਪਾਣੀ ਵਧੀਆ ਆਉਂਦਾ।
ਠੀਕ ਆ। ਤੇ ਨਹਿਰ ਭਾਈ ਸਾਡੀ ਬੰਦੀ ਚੱਲ ਰਹੀ ਹੈ, ਖੜੀ ਆ ਥੋੜੀ ਜਿਹੀ। ਤੇ ਆਹ ਗੱਟੇ ਕਿਹੜੇ ਪਾਸੇ ਰੱਖਣੇ ਆ?
ਉਧਰ ਪਹਿਲਾਂ ਵੱਡਾ ਰੱਖੇ ਕਿ ਛੋਟਾ ਰੱਖੇ?
ਠੀਕ, ਮੂੰਹ ਬੰਨ ਲੈ ਪਹਿਲਾਂ ਇਹਦੇ।
ਆਈਂ ਰੱਖਦਾ ਮੈਂ ਤੇਰਾ, ਇੱਕ ਦਾ ਬੰਨ ਲਾਂਗੇ, ਇੱਕ ਦਾ ਬੰਨ ਲਾਂਗੇ।
ਹੈਂ,
ਆਹ ਲੈ ਜਾ, ਪਹਿਲਾਂ ਛੋਟਾ ਰੱਖ ਦੇ ਥੱਲੇ।
ਯਾਰ ਲੈ ਲੈ, ਮੈਂ ਮੈਂ ਥੋੜਾ ਫੜਾ, ਕੋਈ ਚੱਕਰ ਹੀ ਨਹੀਂ।
ਉਧਰ ਬਹੁਤ ਟੱਬਾ ਤੜਕ ਜਾਂਦਾ ਪਰਲੀ ਸਾਈਡ, ਉਹ ਥੱਲੇ ਲਾਉਣਾ।
ਉਹ ਬੱਲੇ,
ਇਹ ਛੱਡ ਦੇ ਭਰਾ, ਇੱਥੇ ਲਾਉਣਾ।
ਅੱਛਾ ਟੰਬਾ ਲਾਉਣ ਵਾਸਤੇ।
ਇੱਥੇ ਨੂੰ ਟੰਬਾ, ਇਹ ਟੰਬਾ ਇਹ ਕਿਹੜੇ ਉਹ
ਠੀਕ ਹੈ।
ਉਹਦੇ ਉੱਤੇ ਉਹ ਮੂੰਹ ਬੰਨ ਕੇ ਧਰਦਾ।
ਹਾਂ, ਆਹ ਲਾਉਣਾ ਨੌਜਵਾਨ ਨੇ ਦੇਸੀ ਬਰਮਾ ਪੁਰਾਣਾ ਪੁਲੀ ਵਾਲਾ, ਇਹ ਇੱਥੇ ਬਸ ਰੱਖਿਆ, ਪਰਾਂ ਰੱਸਾ ਬੰਨਿਆ ਤੇ ਪਟਾ ਚੜਾਇਆ ਤੇ ਚਲਾਇਆ। ਬਸ ਇਹਦਾ ਕੰਮ ਥੋੜਾ ਜਿਹਾ ਐਂ ਵਧ ਜਾਂਦਾ। ਆਪਣੇ ਕੋਲੇ ਕ੍ਰੋਸ ਵਾਲਾ ਗਾ ਤੇ ਉਹਦਾ ਹੋਰ ਨਜ਼ਾਰਾ, ਉਹਦੇ ਵਾਸਤੇ ਤਾਂ ਖੁੱਲ੍ਹਾ ਜਿਹਾ ਟੋਆ ਚਾਹੀਦਾ ਹੁੰਦਾ, ਇਹਦੇ ਵਾਸਤੇ ਬਸ ਆ ਪੁਰਾਣੇ ਹਿਸਾਬ ਕਿਤਾਬ ਵਾਲਾ ਇਹ ਵੀ ਠੀਕ ਸੀਗਾ। ਤੇ ਪਾਣੀ ਇਹ ਵੀ ਆ ਥੱਬਿਆਂ ਥੱਬੇ ਮਣਾ ਮੂੰਹੀ ਚੱਕਦੇ ਹੈਗੇ। ਪੁਰਾਣੀ ਚੀਜ਼ ਪੁਰਾਣੀ ਹੈ ਕਿ ਨਹੀਂ ਬੱਗੇ?
ਰੱਸੀ ਬੜੀ ਚੰਗੀ ਸੀ ਯਾਰ, ਬੰਨਣ ਨੂੰ ਜੀ ਨਹੀਂ ਕਰਦਾ ਸੀ।
ਯਾਰ ਖੋਲ ਲਈ ਮਗਰੋਂ। ਤੇ ਮੈਂ ਹਰਾ ਹਜੇ ਲਾਉਣ ਹੀ ਲੱਗਾ ਸੀ, ਪੰਜ ਸੱਤ ਕੁ ਥੱਬੇ ਲਾਹੇ ਸੀਗੇ ਤੇ ਨੌਜਵਾਨ ਨੇ ਆਵਾਜ਼ ਮਾਰਤੀ, ਕਹਿੰਦਾ ਆ ਜਾ ਆ ਬਰਮਾ ਫਿੱਟ ਕਰੀਏ। ਉਹ ਗੱਟਾ ਫੜ ਜੂ, ਖੜਕਾ ਇਹ ਤਾਂ ਹੋਇਆ ਨਾ।
ਬਾਣਾ ਯਾਰ,
ਚੱਲ ਅੱਛਾ
ਪਾਣੀ ਤਾਂ ਬੜਾ ਚੰਗਾ ਬੰਦਾ।
ਚੱਲ, ਬੰਦਿਆਂ ਬੰਦਿਆਂ ਦਾ ਫਰਕ ਹੁੰਦਾ ਕਿ ਨਹੀਂ।
ਤੈਨੂੰ ਧੋਕੇ ਪਹਿਲਾਂ ਲਿਆ ਤੇਰਾ
ਚੱਲ ਛੱਡ ਦੇ ਛੱਡ ਦੇ ਛੱਡ ਦੇ, ਇੱਧਰੋਂ ਛੱਡ ਦੇ ਪਹਿਲਾਂ।
ਆਪ ਤੂੰ ਹਨ ਮੈਂ
ਠੀਕ ਹੈ, ਹਾਂ ਨਾ ਚੈੱਕ।
ਹੈ ਤੇ ਕਰਨਾ ਪਿਆ।
ਚਲੋ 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 ਚਲੋ। ਹਾਂ, ਪਹਿਲਾਂ ਇੱਕ ਬਰਮਾ ਫਿੱਟ ਕਰਾ ਕੇ ਆਏ ਆ ਤੇ ਹੁਣ ਭਾਈ ਸਾਹਿਬ ਬਲਵਿੰਦਰ ਸਿੰਘ ਖਾਲਸਾ ਜੀ ਖੁਦ ਆਪ ਆ ਗਏ। ਸਤਿ ਸ੍ਰੀ ਅਕਾਲ ਬਾਈ ਜੀ। ਤੇ ਇਹਨੇ ਲਿਆਉਣਾ ਆਪਣੇ ਵਾਲਾ ਬਰਮਾ ਇੱਥੇ ਲਾਉਣਾ, ਕਹਿੰਦਾ ਮੈਂ ਤੇ ਮੈਨੂੰ ਬਾਈ ਦੱਸ ਕੇ ਆ ਸੈਟਿੰਗ ਜੀ ਕਿਵੇਂ ਬਣੂਗੀ, ਮਿੱਟੀ ਮੁੱਟੀ ਖਿੱਚ ਲੂੰ, ਕਹਿੰਦਾ ਉਹੀ ਹਿਸਾਬ ਨਾਲ ਆ ਕਰਾਹਾ ਪਾ ਲਿਆ ਆ। ਤੇ ਉਹ ਕ੍ਰੋਸ ਵਾਲਾ ਬਸ ਥੋੜਾ ਤਿਰਛਮਾਇਆ ਥਾਂ ਕਰਕੇ ਉਹਨੂੰ ਧਰਨਾ ਹੁੰਦਾ, ਚੱਲ ਵੀ ਨਵੇਂ ਬੰਦੇ ਨੂੰ ਇਹ ਹੁੰਦਾ ਕਿ ਪਤਾ ਨਹੀਂ ਕਿਵੇਂ ਸੈੱਟ ਆਊਗਾ। ਤੇ ਹਰਾ ਵੱਢਦੇ ਵੱਢਦੇ ਹੁਣ ਫਿਰ ਇੱਧਰ ਟੱਪਿਆ ਆਪਾਂ ਤੇ ਇਹਦੀ ਗੱਲਬਾਤ ਬਸ ਮਾੜੀ ਜਿਹੀ ਸਾਫ ਸਫਾਈ ਜਿਹੀ ਕਰਾ ਕੇ ਇੱਥੇ ਫਿਰ ਉੱਡ ਜਾਂਗੇ। ਉਹ ਵਾਹਿਗੁਰੂ। ਤੇ ਫਿਰ ਹਰਾ ਵੱਢ ਕੇ ਘਰਾਂ ਨੂੰ ਤੇ ਤਰਫੰਗੀ ਲਾ ਦਾਂਗੇ। ਕਿਹੜੇ ਪਾਸੇ ਲਾਉਣਾ?
ਇੱਥੋਂ ਬੈਕ ਲਾ ਕੇ
ਹਾਂ, ਇੱਥੋਂ ਲੱਗ ਜੂਗਾ ਮਾੜਾ ਜਿਹਾ, ਬਸ ਇਹਨੂੰ ਸਾਫ ਜਿਹਾ ਕਰ ਦੇ ਤੇ ਉਧਰ ਮੂੰਹ ਕਰ ਲਿਆ, ਉਧਰ ਹੀ ਪਾਉਣਾ ਪਾਣੀ। ਉਹ ਅੱਠ ਇੰਚੀ ਹੈ ਪੈਪ, ਮੈਂ ਕਿਹਾ ਅੱਠ ਤਾਂ ਲੱਗਦੀ ਨਹੀਂ। ਠੀਕ ਹੈ। ਤੇ ਆਹ ਪਾਈਪਲਾਈਨ ਨਵੀਂ ਬਣੀ ਆ ਤੇ ਹਜੇ ਨੱਕੇ ਨੁੱਕੇ ਬਣਾਏ ਨਹੀਂ, ਚੰਗੀ ਤਰ੍ਹਾਂ ਸੈਟਿੰਗ ਹੋਈ ਨਹੀਂ। ਇੱਥੇ ਰੋਕ ਆ। ਠੀਕ ਹੈ। ਤੇ ਆਹ ਨੱਕੇ ਬੰਨੇ ਆ ਭਾਈ ਅੱਜ ਕੱਲ੍ਹ ਦੇ ਸਾਡੇ ਜਿਹੜੇ ਚਾਬੀਆਂ ਨਾਲ ਬੰਦ ਹੋ ਜਾਂਦੇ ਆ, ਜਿਹੜੀ ਉਹ ਬੱਗਾ ਚੱਕੀ ਫਿਰਦਾ ਸੀ ਮੋਢੇ ਤੇ। ਹੋਰ ਖਾਲਸਾ ਜੀ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਚਲ ਚੜ੍ਹਦੀ ਕਲਾ ਜੀ ਰੱਖੇ ਪ੍ਰਮਾਤਮਾ। ਤੇ ਡੱਟਦੀ ਅੱਜ ਰਾਤ ਨੂੰ ਬਾਰੀ ਨਾਲ। ਚੈੱਕ ਵੀ ਚੁਟਕੀ ਚ ਹਰਾ ਵੱਢ ਲਿਆ ਤੇ ਚੁਟਕੀ ਚ ਲੱਦ ਲਿਆ ਤੇ ਗਰਮੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਤੇ ਪਾਣੀ ਵਾਲਾ ਕੈਂਪਰ ਵੀ ਸਰਾਣੇ ਸੱਦ ਲਿਆ। ਤੇ ਖੈਰ ਨਜ਼ਾਰਾ ਆ ਗਿਆ, ਸਰੀਰ ਜਿਹਾ ਖੁੱਲ ਗਿਆ ਹਰੇ ਦੀ ਰੇੜੀ ਭਰ ਕੇ। ਤੇ ਹੁਣ ਗੱਡੀ ਕਰਦੇ ਆ ਰਵਾਨਾ ਸਿੱਧੀ ਘਰਾਂ ਨੂੰ।
ਹੂੰ ਆਹ ਦੇਖ ਲਓ ਸਾਡੀ ਅੱਛੀ ਭਤੀਜੀ, ਇਹ ਇਹੋ ਜਿਹਾ ਕੁਝ ਦੇਖਦੀ ਰਹਿੰਦੀ ਆ, ਪੜ੍ਹਦੀ ਵੀ ਆ। ਆ ਕੇ ਬਲੈਕ ਬੋਰਡ, ਵਾਈਟ ਬੋਰਡ ਉੱਤੇ ਵੀ ਇਹੋ ਜਿਹੀ ਪੇਂਟਿੰਗ ਆਪਦੀ ਕਰਨ ਦੀ ਕੋਸ਼ਿਸ਼ ਕਰਦੀ ਰਹਿੰਦੀ ਹੈਗੀ। ਮੰਮੀ ਦੇਖੀ ਕਦੋਂ ਦੀ ਦੇਖੀ ਜਾਂਦੀ ਹੈ ਵੀਹ ਪੱਚੀ ਮਿੰਟਾਂ ਦੀ ਆ ਵੀਡੀਓ,
ਵਧੀਆ।
ਪੇਂਟਿੰਗ ਜੀ ਬਣਾਉਂਦੇ ਆ ਕੋਈ। ਹੈਲੋ, ਦੇਖ ਲੈ। ਹਾਂ, ਸਮਾਂ ਹੋ ਗਿਆ ਬਈ ਇਸ ਵਕਤ ਅੱਠ ਵਜੇ ਦਾ, ਤਿੰਨ ਕੁ ਮਿੰਟ ਬਾਕੀ ਨੇਗੇ ਤੇ ਪ੍ਰਸ਼ਾਦਾ ਪਾਣੀ ਛਕ ਲਿਆ, ਨਹਾਉਣ ਧੋਣ ਵਾਲਾ ਪ੍ਰੋਗਰਾਮ ਹਲੇ ਬਾਕੀ ਹੈਗਾ। ਤੇ ਬਲੌਗ ਅੱਜ ਦਿਨ 'ਚ ਬਹੁਤ ਘੱਟ ਬਣਾਇਆ ਮੈਂ, ਮਤਲਬ ਬਣਾਇਆ ਹੀ ਨਹੀਂਗਾ ਤੇ ਕੋਈ ਗੱਲਬਾਤ ਹੀ ਹੈ ਨਹੀਂ ਸੀ ਕਰਨ ਨੂੰ। ਕਈ ਵਾਰੀ ਹੁੰਦਾ ਕਿ ਕਦੇ ਕਦੇ ਮਨ ਘੱਟ ਹੁੰਦਾ ਗਾ ਉਹਦੇ, ਚੱਲ ਕੋਈ ਗੱਲ ਨਹੀਂ ਆ, ਘੱਟ ਵੀਡੀਓ ਥੋੜ੍ਹੀ ਐਡਜਸਟ ਕਰ ਲਿਓ ਜਿੰਨਾ ਕੁ ਵੀ ਆਪਣਾ ਅੱਜ ਦਾ ਕਾਰਿਆਕ੍ਰਮ ਬਣਿਆ। ਤੇ ਫਿਲਹਾਲ ਪ੍ਰੋਗਰਾਮ ਸਮਾਪਤੀ ਦੇ ਵੱਲ ਨੂੰ ਆ। ਮਾਤਾ ਜੀ ਹਾਜ਼ਰ ਨੇ ਹਾਜ਼ਰੀ ਲਵਾਉਣ ਵਾਸਤੇ।
ਲਵਾ ਲਾਵਾ। ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਤੇ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਦੇਖਿਆ ਕਰੋ ਜ਼ਰੂਰ, ਅੱਧ ਵਿਚਾਲੇ ਨਾ ਛੱਡਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਆ ਕਰੋ, ਤੇ ਧੰਨਵਾਦ ਤੁਹਾਡੇ। ਸਤਿ ਸ੍ਰੀ ਅਕਾਲ ਦੋ ਵਾਰ ਤੁਹਾਨੂੰ।
ਠੀਕ ਹੈ ਜੀ ਮਾਤਾ ਜੀ, ਤੁਹਾਨੂੰ ਵੀ ਧੰਨਵਾਦ ਤੁਹਾਡਾ ਵੀ। ਤੇ ਫਿਲਹਾਲ ਇੱਥੇ ਹੀ ਸਮਾਪਤੀ ਆਪਣੇ ਅੱਜ ਦੇ ਕਾਰਿਆਕ੍ਰਮ ਦੀ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜੇ ਤੁਸੀਂ ਦੇਸੋਂ ਪ੍ਰਦੇਸੋਂ ਸਾਨੂੰ ਦੇਖਦੇ ਹੋ, ਸਮਾਂ ਕੱਢ ਕੇ ਪਰਿਵਾਰਾਂ ਸਮੇਤ ਜੁੜੇ ਰਹੋ ਸਾਡੇ channel ਦੇ ਨਾਲ, ਲਾਈਕ ਸ਼ੇਅਰ subscribe ਕਰਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।